ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕੈਬਨਿਟ ਸਬ ਕਮੇਟੀ ਦੁਆਰਾ ਛੇ ਮੁਲਾਜ਼ਮ ਜਥੇਬੰਦੀਆਂ ਨਾਲ ਫਿਕਸ ਕੀਤੀ ਗਈ ਅਗਲੀ ਮੀਟਿੰਗ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਸਰਕਾਰ ਵੱਲੋਂ ਗਠਿਤ ਕੈਬਨਿਟ ਸਬ ਕਮੇਟੀ ਵੱਖ-ਵੱਖ ਮੁਲਾਜ਼ਮ ਤੇ ਪੈਨਸ਼ਨਰ ਜਥੇਬੰਦੀਆਂ ਨਾਲ ਪਹਿਲਾਂ ਹੋਣ ਵਾਲੀਆਂ ਮੀਟਿੰਗਾਂ ਨੂੰ ਪੋਸਟਪੋਨ ਕਰਕੇ ਮੀਟਿੰਗ ਲਈ ਨਵੀਆਂ ਤਾਰੀਖਾਂ ਦਾ ਐਲਾਨ ਕੀਤੇ ਜਾਣ ਦਾ ਸਿਲਸਿਲਾ ਜਾਰੀ ਰੱਖੇ ਹੋਏ ਹੈ ਤੇ ਇਸੇ ਕੜੀ ਦੇ ਵਿੱਚ ਇੱਕ ਹੋਰ ਪੱਤਰ ਜਾਰੀ ਕਰਕੇ ਛੇ ਮੁਲਾਜ਼ਮ ਤੇ ਪੈਨਸ਼ਨਰ ਜਥੇਬੰਦੀਆਂ ਦੇ ਨਾਲ ਕੈਬਨਿਟ ਸਬ ਕਮੇਟੀ ਦੁਆਰਾ ਮੀਟਿੰਗ ਕੀਤੇ ਜਾਣ ਦਾ ਇੱਕ ਤਾਜ਼ਾ ਪੱਤਰ ਜਾਰੀ ਕੀਤਾ ਗਿਆ ਹੈ। ਤਾਂ ਆਓ ਜਾਣਦੇ ਹਾਂ ਕਿ ਇਸ ਪੱਤਰ ਦੀ ਡਿਟੇਲ ਵਿੱਚ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਨੂੰ ਕਿਹੜਾ ਸਮਾਂ ਮੀਟਿੰਗ ਦੇ ਲਈ ਦਿੱਤਾ ਗਿਆ ਹੈ। ਤਾਂ ਪੰਜਾਬ ਸਰਕਾਰ ਆਮ ਰਾਜ ਪ੍ਰਬੰਧ ਵਿਭਾਗ ਆਮ ਤਾਲਮੇਲ ਸ਼ਾਖਾ ਦੁਆਰਾ ਇਹ ਪੱਤਰ ਜੋ ਜਾਰੀ ਹੋਇਆ ਹੈ, ਸੇਵਾ ਵਿਖੇ ਡਿਪਟੀ ਕਮਿਸ਼ਨਰ ਸੰਗਰੂਰ ਪੰਜਾਬ, ਉਪ ਮੰਡਲ ਮੈਜਿਸਟ੍ਰੇਟ ਸੁਨਾਮ, ਜ਼ਿਲ੍ਹਾ ਸੰਗਰੂਰ, ਮੀਮੋ ਨੰਬਰ ਸੌ ਐਂਡ ਸੌ ਤੇ ਮਿਤੀ ਅਠਾਈ ਅੱਠ ਵੀਹ ਸੌ ਪੱਚੀ। ਵਿਸ਼ਾ ਹੈ ਕੈਬਨਿਟ ਸਬ ਕਮੇਟੀ ਦੀਆਂ ਮਿਤੀ ਅੱਠ ਨੌ ਵੀਹ ਸੌ ਪੱਚੀ ਨੂੰ ਪੰਜਾਬ ਸਿਵਲ ਸਕੱਤਰੇਤ ਇੱਕ ਸੈਕਟਰ ਇੱਕ ਚੰਡੀਗੜ੍ਹ ਵਿਖੇ ਹੋਣ ਵਾਲੀ ਮੀਟਿੰਗ ਸੰਬੰਧੀ ਉਪਰੋਕਤ ਵਿਸ਼ੇ ਦੇ ਇਸ ਦਫ਼ਤਰ ਦੇ ਪੱਤਰ ਨੰਬਰ ਸੌ ਐਂਡ ਸੌ ਦੇ ਹਵਾਲੇ ਦੇ ਵਿੱਚ ਵਿਸ਼ਾ ਅੰਕਿਤ ਮਾਮਲੇ ਸੰਬੰਧੀ ਹਵਾਲਾ ਅਧੀਨ ਪੱਤਰ ਸੰਬੰਧੀ ਆਪ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਵਿੱਤ ਮੰਤਰੀ ਪੰਜਾਬ ਜੀ ਦੀ ਪ੍ਰਧਾਨਗੀ ਹੇਠ ਕੈਬਨਿਟ ਸਬ ਕਮੇਟੀ ਦੁਆਰਾ ਯੂਨੀਅਨਾਂ ਨਾਲ ਮੀਟਿੰਗ ਜੋ ਕਿ ਉਨੱਤੀ ਅੱਠ ਵੀਹ ਸੌ ਪੱਚੀ ਨੂੰ ਹੋਣੀ ਸੀ, ਉਹ ਹੁਣ ਅੱਠ ਨੌ ਵੀਹ ਸੌ ਪੱਚੀ ਨੂੰ ਦਫ਼ਤਰੀ ਕਮਰਾ ਨੰਬਰ ਪੰਦਰਾਂ, ਤੀਜੀ ਮੰਜ਼ਿਲ, ਪੰਜਾਬ ਸਿਵਲ ਸਕੱਤਰੇਤ, ਸੈਕਟਰ ਇੱਕ, ਚੰਡੀਗੜ੍ਹ ਵਿਖੇ ਨਿਸ਼ਚਿਤ ਕੀਤੀਆਂ ਗਈਆਂ ਹਨ, ਜਿਨ੍ਹਾਂ ਦਾ ਵੇਰਵਾ ਇਸ ਪ੍ਰਕਾਰ ਹੈ। ਤਾਂ ਪਹਿਲਾ ਹੈ ਗ੍ਰਾਮ ਪੰਚਾਇਤ ਜਲ ਸਪਲਾਈ ਪੰਪ ਆਪਰੇਟਰ ਐਸੋਸੀਏਸ਼ਨ ਪੰਜਾਬ ਤੇ ਸਮਾਂ ਹੈ ਸਵੇਰੇ ਗਿਆਰਾਂ ਵਜੇ ਔਰ ਸੰਬੰਧਿਤ ਵਿਭਾਗ ਹੈ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ, ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ। ਦੂਜਾ ਹੈ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ, ਸਵਾ ਗਿਆਰਾਂ ਵਜੇ ਮੀਟਿੰਗ ਹੋਵੇਗੀ ਇਹਨਾਂ ਨਾਲ ਤੇ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ, ਊਰਜਾ ਸ਼ਾਖਾ, ਸਹਿਕਾਰਤਾ ਵਿਭਾਗ ਇਸ ਦੇ ਨਾਲ ਰਿਲੇਟਡ ਹੈ। ਤੀਜਾ ਹੈ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ, ਜਿਨ੍ਹਾਂ ਦੇ ਨਾਲ ਕਿ ਮੀਟਿੰਗ ਸਾਢੇ ਗਿਆਰਾਂ ਵਜੇ ਸਵੇਰੇ ਹੋਵੇਗੀ। ਇਹਦੇ ਨਾਲ ਸੰਬੰਧਿਤ ਹੈ ਪਰਸੋਨਲ ਵਿਭਾਗ, ਵਿੱਤ ਵਿਭਾਗ ਤੇ ਗ੍ਰਹਿ ਵਿਭਾਗ। ਚੌਥੇ ਨੰਬਰ ਤੇ ਹੈ ਪੰਜਾਬ ਪੁਲਿਸ ਕਰੋਨਾ ਵਾਰੀਅਰਸ, ਜਿਨ੍ਹਾਂ ਨੂੰ ਕਿ ਪੌਣੇ ਬਾਰਾਂ ਵਜੇ ਯਾਨੀ ਗਿਆਰਾਂ ਪੰਤਾਲੀ ਤੇ ਜੋ ਮੀਟਿੰਗ ਦਾ ਸਮਾਂ ਦਿੱਤਾ ਗਿਆ ਹੈ ਤੇ ਗ੍ਰਹਿ ਵਿਭਾਗ ਇਸ ਦੇ ਨਾਲ ਕੰਸਰਨਡ ਹੈ। ਨੰਬਰ ਪੰਜ ਤੇ ਫਰੀਡਮ ਫਾਈਟਰਸ ਉੱਤਰਾਧਿਕਾਰੀ ਸੰਸਥਾ ਪੰਜਾਬ ਤੇ ਇਸ ਦੇ ਮਿਲਣ ਦਾ ਜੋ ਸਮਾਂ ਹੈ ਦੁਪਹਿਰ ਬਾਰਾਂ ਵਜੇ ਦਾ ਰੱਖਿਆ ਗਿਆ ਹੈ ਤੇ ਜੋ ਸੰਬੰਧਿਤ ਇਸ ਦੇ ਨਾਲ ਵਿਭਾਗ ਹੈ ਉਹ ਹੈ ਸੁਤੰਤਰਤਾ ਸੰਗਰਾਮੀ ਵਿਭਾਗ। ਔਰ ਲਾਸਟ ਤੇ ਛੇ ਨੰਬਰ ਤੇ ਦੰਗਾ ਪੀੜਤ ਵੈਲਫੇਅਰ ਸੁਸਾਇਟੀ ਪੰਜਾਬ ਸਵਾ ਬਾਰਾਂ ਵਜੇ ਬਾਅਦ ਦੁਪਹਿਰ ਮਿਲਣ ਦਾ ਸਮਾਂ ਹੈ ਤੇ ਖੁਰਾਕ ਸਿਵਲ ਸਪਲਾਈ ਵਿਭਾਗ, ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਇਸ ਦੇ ਨਾਲ ਸੰਬੰਧਿਤ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਕੀ ਵਾਕਿਆ ਹੀ ਇਸ ਮਿਤੀ ਨੂੰ, ਯਾਨੀ ਕਿ ਜੋ ਮੀਟਿੰਗ ਅੱਠ ਨੌ ਵੀਹ ਸੌ ਪੱਚੀ ਨੂੰ ਰੱਖੀ ਗਈ ਹੈ, ਕਿ ਵਾਕਿਆ ਹੀ ਇਹ ਮੀਟਿੰਗ ਹੋਵੇਗੀ, ਕਿਉਂਕਿ ਪਹਿਲਾਂ ਤਾਂ ਸਮੇਂ-ਸਮੇਂ ਤੇ ਇਹੀ ਹੁੰਦਾ ਰਿਹਾ ਹੈ ਕਿ ਬਹੁਤ ਵਾਰੀ ਹੋਇਆ ਹੈ ਕਿ ਜਦੋਂ ਮੀਟਿੰਗ ਦੇ ਲਈ ਇਹ ਜੋ ਲੀਡਰ ਹਨ ਉੱਥੇ ਪਹੁੰਚਦੇ ਹਨ ਤਾਂ ਮੌਕੇ ਦੇ ਉੱਤੇ ਹੀ ਕਈ ਵਾਰ ਇਸ ਮੀਟਿੰਗ ਨੂੰ ਪੋਸਟਪੋਨ ਕਰ ਦਿੱਤਾ ਜਾਂਦਾ ਹੈ, ਕਈ ਵਾਰ ਇਸ ਨੂੰ ਕੈਂਸਲ ਕਰ ਦਿੱਤਾ ਜਾਂਦਾ ਹੈ। ਸ਼ਾਲਾ ਇਸ ਵਾਰੀ ਇਹ ਮੀਟਿੰਗ ਹੋਵੇ ਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਪੱਲੇ ਵੀ ਕੁਛ ਪਵੇ, ਕਿਉਂਕਿ ਹਰ ਵਾਰ ਅਜਿਹਾ ਹੀ ਹੁੰਦਾ ਹੈ ਕਿ ਜਾਂ ਤਾਂ ਫੋਕੇ ਲਾਰੇ ਹੀ ਦਿੱਤੇ ਜਾਂਦੇ ਹਨ ਤੇ ਜਾਂ ਫਿਰ ਮੀਟਿੰਗ ਅੱਗੇ ਪੋਸਟਪੋਨ ਕਰਕੇ ਇਸ ਤੇ ਵਿਚਾਰ ਕਰਨ ਦਾ ਵਾਅਦਾ ਜੋ ਹੈ ਕਰ ਦਿੱਤਾ ਜਾਂਦਾ ਹੈ। ਤਾਂ ਆਸ ਕਰਦੇ ਹਾਂ ਕਿ ਇਸ ਵਾਰ ਜੋ ਸਰਕਾਰ ਹੈ ਤੇ ਕੈਬਨਿਟ ਸਬ ਕਮੇਟੀ ਹੈ ਉਹ ਸਿੰਸੀਅਰ ਹੋ ਕੇ ਤੇ ਜੋ ਹੱਕੀ ਮੰਗਾਂ ਹਨ ਮੁਲਾਜ਼ਮਾਂ, ਪੈਨਸ਼ਨਰਾਂ ਤੇ ਹੋਰ ਜਥੇਬੰਦੀਆਂ ਦੀਆਂ, ਉਹਨਾਂ ਨੂੰ ਪ੍ਰਵਾਨ ਕਰਦੇ ਹੋਏ ਇਸ ਨੂੰ ਪ੍ਰੈਕਟੀਕਲੀ ਇੰਪਲੀਮੈਂਟ ਵੀ ਕਰਨ ਦਾ ਉਪਰਾਲਾ ਕਰੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।